ਇਹ ਜੀ ਕੱਲ੍ਹ ਸਾਨੂੰ ਆਫਟਰਨੂਨ ਦੇ ਵਿੱਚ police ਨੂੰ ਕੰਪਲੇਂਟ ਆਈ ਸੀ ਕਿ ਸਤਵਿੰਦਰ ਬੁੱਗਾ ਤੇ ਜਿਹੜਾ ਉਹਦਾ ਬ੍ਰਦਰ ਹੈ ਦਵਿੰਦਰ ਭੋਲਾ, ਇਹਨਾਂ ਦੀ ਇਹਨਾਂ ਦੇ ਖੇਤਾਂ ਦੇ ਵਿੱਚ ਲੜਾਈ ਹੋ ਰਹੀ ਹੈ, ਤੇ ਜਿਸ 'ਤੇ ਐਸਐਚਓ ਬਡਾਲੀ ਵਾਲਾ ਸਿੰਘ, ਇੰਸਪੈਕਟਰ ਦਵਿੰਦਰ ਸਿੰਘ ਮੌਕੇ 'ਤੇ ਚਲੇ ਗਏ ਸੀ। ਐਸਐਚਓ ਸਾਹਿਬ ਜਦੋਂ ਉੱਥੇ ਮੌਕੇ 'ਤੇ ਪਹੁੰਚੇ, ਦੋਵਾਂ ਧਿਰਾਂ ਉੱਥੇ ਮੌਜੂਦ ਸੀ।
ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ, ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ, ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀ ਇਹਨੇ ਉਹ ਪੱਟ ਤੇ ਜਨਾਬ। ਦੋਸਤੋ, ਆ ਦੇਖੋ ਮੇਰੇ ਦੋਸਤੋ, ਮੇਰੇ ਵੀਰੋ, ਧੱਕਾ ਦੇਖੋ ਇਸ ਬੰਦੇ ਦਾ ਹੰਕਾਰ।
ਹਾਂਜੀ, ਕੱਲ੍ਹ ਮੈਂ ਆਪਣੇ ਖੇਤ ਦੇ ਵਿੱਚ ਦੇਖਣ ਵਾਸਤੇ ਗਿਆ ਕਿ ਕਿਹੜੇ ਪਾਸੇ ਕਿੰਨਾ ਖਾਦ ਪੈਣਾ ਹੈ, ਕਿੰਨੀ ਦਵਾਈ ਪੈਣੀ ਹੈ, ਬਾਕੀ ਕੀ ਕਰਨਾ ਚਾਹੀਦਾ। ਅਤੇ ਇਹ ਸਾਡੇ ਪਿੱਛੇ ਪਿੱਛੇ ਸਾਡੀ ਵੀਡੀਓ ਬਣਾਉਂਦਾ ਆਈ ਗਿਆ। ਅਸੀਂ ਹੋਰ ਦੂਰ ਚਲੇ ਗਏ, ਇਹ ਫੇਰ ਅੱਗੇ ਚਲੇ ਗਿਆ। ਅਸੀਂ ਹੋਰ ਦੂਰ ਚਲੇ ਗਏ, ਇਹ ਫੇਰ ਸਾਡੇ ਨੇੜੇ ਆ ਗਿਆ। ਅਸੀਂ ਹੋਰ ਦੂਰ ਚਲੇ ਗਏ, ਇਹ ਫੇਰ ਸਾਡੇ ਨੇੜੇ ਆ ਗਿਆ।
ਸਰ, police ਕਰਾ ਰਹੀ ਹੈ ਦੋਸਤੋ, ਇਹ police ਕਰਾ ਰਹੀ ਹੈ, ਜੋ ਵੀ ਕੁਝ ਕਰਾ ਰਹੀ ਹੈ ਇਹ police ਕਰਾ ਰਹੀ ਹੈ ਮੇਰੇ ਵੀਰੋ, ਇਹ police. ਮੇਰੇ ਦੋਸਤੋ, ਨਾਲੇ ਚੋਰ ਨਾਲੇ ਚਤਰਾਈਆਂ ਉੱਤੇ police ਕੋਲ ਝੂਠ ਬੋਲ ਰਿਹਾ।
ਜਾਇਦਾਦ ਨੂੰ ਲੈ ਕੇ ਪਿੰਡ ਮਕਾਰੋਂਪੁਰ ਦੇ ਰਹਿਣ ਵਾਲੇ ਪੰਜਾਬੀ ਗਾਇਕ ਸਤਵਿੰਦਰ ਬੁੱਗਾ ਅਤੇ ਉਸਦੇ ਸਕੇ ਭਰਾ ਦਵਿੰਦਰ ਸਿੰਘ ਭੋਲਾ ਦਰਮਿਆਨ ਚੱਲ ਰਹੇ ਵਿਵਾਦ ਦੌਰਾਨ ਗਾਇਕ ਦੀ ਭਰਜਾਈ ਦੀ ਭੇਦ ਭਰੇ ਹਾਲਾਤਾਂ 'ਚ ਮੌਤ ਹੋ ਗਈ। ਦਵਿੰਦਰ ਭੋਲਾ ਨੇ ਆਪਣੀ ਪਤਨੀ ਦੀ ਮੌਤ ਲਈ ਗਾਇਕ ਸਤਵਿੰਦਰ ਬੁੱਗਾ ਨੂੰ ਜ਼ਿੰਮੇਦਾਰ ਠਹਿਰਾਇਆ। ਦੂਜੇ ਪਾਸੇ ਸਤਵਿੰਦਰ ਬੁੱਗਾ ਨੇ ਦਵਿੰਦਰ ਭੋਲਾ ਅਤੇ ਦੂਜਾ ਭਰਾ ਮਨਮੋਹਨ ਸਿੰਘ ਮਕਾਰੋਂਪੁਰ, ਜੋ ਕਿ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ FATEHGARH SAHIB ਦਾ ਸ਼ਹਿਰੀ ਪ੍ਰਧਾਨ ਹੈ, ਉਹਨਾਂ ਤੇ ਨੁਕਸਾਨ ਕਰਨ ਲਈ ਗੱਡੀ ਚੜਾਉਣ ਦੇ ਦੋਸ਼ ਲਗਾਏ ਨੇ ਅਤੇ ਕਿਹਾ ਕਿ ਉਹਨਾਂ ਇਸ ਬਾਬਤ police ਨੂੰ ਵੀ ਸੂਚਿਤ ਕੀਤਾ ਹੈ। ਸਤਵਿੰਦਰ ਬੁੱਗਾ ਦਾ ਕਹਿਣਾ ਹੈ ਕਿ ਬੇਸ਼ੱਕ ਉਸ ਦਾ ਆਪਣੇ ਭਰਾ ਨਾਲ ਜ਼ਮੀਨੀ ਝਗੜਾ ਚੱਲ ਰਿਹਾ ਹੈ, ਪਰ ਉਸਨੇ ਆਪਣੀ ਭਰਜਾਈ ਨੂੰ ਧੱਕਾ ਨਹੀਂ ਮਾਰਿਆ, ਜਿਸ ਤੋਂ ਬਾਅਦ ਉਹ ਗਿਰ ਗਈ। ਉਹਨਾਂ ਕਿਹਾ ਕਿ ਉਸ ਤੇ ਝੂਠੇ ਦੋਸ਼ ਲਗਾਏ ਜਾ ਰਹੇ ਨੇ।
ਸਰ, ਜਿਹੜਾ ਬੁੱਗੇ ਵਾਲਾ ਮੈਟਰ ਹੈ, ਕੀ ਮੈਟਰ ਹੈ ਤੇ ਕੀ ਹਜੇ ਤੱਕ ਕਾਰਵਾਈ ਹੋਈ ਹੈ?
ਇਹ ਜੀ ਕੱਲ੍ਹ ਸਾਨੂੰ ਆਫਟਰਨੂਨ ਦੇ ਵਿੱਚ police ਨੂੰ ਕੰਪਲੇਂਟ ਆਈ ਸੀ ਕਿ ਸਤਵਿੰਦਰ ਬੁੱਗਾ ਤੇ ਜਿਹੜਾ ਉਹਦਾ ਬ੍ਰਦਰ ਹੈ ਦਵਿੰਦਰ ਭੋਲਾ, ਇਹਨਾਂ ਦੀ ਇਹਨਾਂ ਦੇ ਖੇਤਾਂ ਦੇ ਵਿੱਚ ਲੜਾਈ ਹੋ ਰਹੀ ਹੈ, ਤੇ ਜਿਸ 'ਤੇ ਐਸਐਚਓ ਬਡਾਲੀ ਵਾਲਾ ਸਿੰਘ, ਇੰਸਪੈਕਟਰ ਦਵਿੰਦਰ ਸਿੰਘ ਮੌਕੇ 'ਤੇ ਚਲੇ ਗਏ ਸੀ। ਐਸਐਚਓ ਸਾਹਿਬ ਜਦੋਂ ਉੱਥੇ ਮੌਕੇ 'ਤੇ ਪਹੁੰਚੇ, ਦੋਵਾਂ ਧਿਰਾਂ ਉੱਥੇ ਮੌਜੂਦ ਸੀ। ਜਦੋਂ ਉਹਨਾਂ ਤੋਂ ਪੁੱਛਿਆ ਗਿਆ ਤਾਂ ਸਤਵਿੰਦਰ ਬੁੱਗਾ ਆਪਣੀ ਗੱਲਬਾਤ ਦੱਸਣ ਲੱਗਿਆ ਵੀ ਜੋ ਵੀ ਉਹਦਾ ਇਸ਼ੂ ਸੀ, ਤਾਂ ਉਹਨਾਂ ਦੇ ਜ ਮੌਕੇ 'ਤੇ ਖੜ੍ਹੇ 'ਤੇ ਹੀ ਦਵਿੰਦਰ ਭੋਲਾ ਦੀ ਵਾਈਫ ਅਮਰਜੀਤ ਕੌਰ ਜਿਹੜੇ ਉੱਥੇ ਪ੍ਰੈਜੈਂਟ ਸੀ, ਉਹਨਾਂ ਨੂੰ ਮੈਡੀਕਲ ਇਸ਼ੂ ਹੋਣ ਲੱਗ ਗਿਆ, ਦੰਦਲਾਂ ਪੈਣ ਲੱਗ ਗਈਆਂ, ਜਿੱਦਾਂ ਦੰਦਲਾਂ ਪੈਣ ਲੱਗ ਗਈਆਂ ਉਹਨਾਂ ਨੂੰ, ਤਾਂ ਉੱਥੇ ਪੁਲਿਸ ਪਾਰਟੀ ਨੇ ਉਹਨਾਂ ਨੂੰ ਹੈਲਪ ਕਰਨ ਦੀ ਕੋਸ਼ਿਸ਼ ਕੀਤੀ, ਤਲੀਆਂ ਵਗੈਰਾ ਰਗੜੀਆਂ, ਬਟ ਚਲੋ ਜੇ ਇੰਪਰੂਵਮੈਂਟ ਜਦੋਂ ਨਹੀਂ ਹੋਈ, ਉਹਨਾਂ ਨੂੰ ਸਿਵਲ ਹਸਪਤਾਲ ਖੇੜਾ ਲੈ ਲੈ ਕੇ ਜਾਇਆ ਗਿਆ। ਸਿਵਲ ਹਸਪਤਾਲ ਖੇੜਾ ਦੇ ਵਿੱਚ ਐਮ ਐਲ ਆਰ ਕੱਟੀ ਗਈ ਦਵਿੰਦਰ ਭੋਲਾ ਜੀ ਦੀ ਅਤੇ ਜਿਹੜੇ ਉਹਨਾਂ ਦੇ ਵਾਈਫ ਨੇ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਸਿਵਲ ਹਸਪਤਾਲ FATEHGARH SAHIB ਵਾਸਤੇ, ਜਿੱਥੋਂ ਅੱਗੇ ਉਹਨਾਂ ਨੂੰ ਫਰਦਰ ਜੀ ਐਮ ਸੀ ਐਚ ਬੱਤੀ ਚੰਡੀਗੜ੍ਹ ਵਿੱਚ ਰੈਫਰ ਕਰ ਦਿੱਤਾ ਗਿਆ। ਅਤੇ ਜਦੋਂ ਫਤਿਹਗੜ੍ਹ ਤੋਂ ਬ ਬੱਤੀ ਜਾ ਰਹੇ ਸੀਗੇ ਤਾਂ ਔਨ the way Amarjit Kaur the death ਹੋ ਗਈ, ਜਿਸ ਤੋਂ ਬਾਅਦ ਉਹ ਮਿਡਵੇ ਤੋਂ ਹੀ ਸਿਵਲ ਹਸਪੀਟਲ ਖੇੜਾ ਦੇ ਵਿੱਚ ਡੈੱਡ ਬੋਡੀ ਨੂੰ ਲੈ ਕੇ ਆਪਣੇ ਵਾਈਫ ਦੀ ਅਮਰਜੀਤ ਕੌਰ ਦੀ ਦਵਿੰਦਰ ਭੋਲਾ ਸਿਵਲ ਹਸਪਤਾਲ ਖੇੜਾ ਆ ਗਏ।
ਦਵਿੰਦਰ ਭੋਲਾ ਨੇ ਐਲੀਗੇਸ਼ਨ ਵੀ ਲਾਇਆ ਵੀ ਕਹਿੰਦਾ ਵੀ ਮੇਰੀ ਜਿਹੜੀ ਐਮ ਐਲ ਆਰ ਪਹਿਲਾਂ ਉੱਥੇ ਕੱਟੀ ਨਹੀਂ ਜਾ ਰਹੀ ਸੀਗੀ, ਇਸ ਕਰਕੇ ਮੈਨੂੰ ਬੜਾ ਪਰੇਸ਼ਾਨ ਕੀਤਾ ਗਿਆ। ਤੇ ਪੁਲਿਸ ਵੀ ਉਹਨੇ ਐਲੀਗੇਸ਼ਨ ਲਾਇਆ ਵੀ ਪੁਲਿਸ ਵੀ ਉਹਨਾਂ ਨਾਲ ਜਿਹੜੇ ਸ- ਸਤਵਿੰਦਰ ਬੁੱਗਾ ਦੀ ਕਿਤੇ ਨਾ ਕਿਤੇ ਮਦਦ ਕਰ ਰਹੀ ਹੈ।
ਦੇਖੋ ਜੀ, ਜਦੋਂ ਲੜਾਈ ਦੀ ਸਾਨੂੰ ਸੂਚਨਾ ਮਿਲੀ ਹੈ, ਤੁਰੰਤ ਅਸੀਂ ਉੱਥੇ ਚਲੇ ਗਏ। ਉਸ ਤੋਂ ਬਾਅਦ ਜਾਣ ਤੋਂ ਥੋੜ੍ਹੇ ਚਿਰ ਦੇ ਵਿੱਚ ਹੀ ਜਿਹੜੇ ਮਤਲਬ ਜਦੋਂ ਐਸ ਐਚ ਓ ਸਾਹਿਬ ਉੱਥੇ ਖੜ੍ਹੇ ਸੀ, ਉਦੋਂ ਕੋਈ ਲੜਾਈ ਝਗੜਾ ਨਹੀਂ ਹੋਇਆ ਉਹਨਾਂ ਦਾ ਆਪਸ ਦੇ ਵਿੱਚ। ਖੜ੍ਹਿਆਂ ਤੋਂ ਹੀ ਉਹਨਾਂ ਦੇ ਵਾਈਫ ਨੂੰ ਮੈਡੀਕਲ ਇਸ਼ੂ ਆ ਗਿਆ, ਜਿੱਥੋਂ ਪੁਲਿਸ ਪਾਰਟੀ ਨੇ ਇਮੀਡੀਏਟਲੀ ਉਹਨਾਂ ਨੂੰ ਸਿਵਲ ਹਸਪਤਾਲ ਪਹੁੰਚਾਇਆ। ਤਾਂ ਕੋਈ ਫੇਵਰਿਜ਼ਮ ਨਹੀਂ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਅਤੇ ਸਗੋਂ ਮਦਦ ਕਰਨ ਦੀ ਕੋਸ਼ਿਸ਼ ਹੀ ਕੀਤੀ ਹੈ ਜਿੰਨੀ ਅਸੀਂ ਉਹਨਾਂ ਦੀ ਕੀਤੀ ਹੈ। ਜਿਹੜੀ ਉਹਨਾਂ ਦੇ ਵਾਈਫ ਦੀ ਹੈਲਪ ਮੈਡੀਕਲ ਕੰਡੀਸ਼ਨ ਸੀਗੀ ਉਸ ਟਾਈਮ 'ਤੇ, ਜਿੰਨੀ ਅਸੀਂ ਮਦਦ ਕਰ ਸਕਦੇ ਸੀ ਅਸੀਂ ਉਹਨਾਂ ਦੀ ਮਦਦ ਕੀਤੀ।
ਫਿਲਹਾਲ ਹੁਣ ਕੀ ਕਾਰਵਾਈ ਕੀਤੀ ਗਈ ਹੈ?
ਹਜੇ ਜੀ ਸਾਡੇ ਕੋਲ ਸਟੇਟਮੈਂਟ ਆਈ ਹੈ ਦਵਿੰਦਰ ਭੋਲਾ ਜੀ ਦੀ ਥੋੜ੍ਹੀ ਦੇਰ ਪਹਿਲਾਂ ਹੀ, ਅਤੇ ਪੋਸਟਮਾਰਟਮ ਦੀ ਰਿਪੋਰਟ ਆ ਜਾਏਗੀ। ਪੋਸਟਮਾਰਟਮ ਦੀ ਰਿਪੋਰਟ ਦੇ ਅਨੁਸਾਰ ਜੋ ਜੋ ਵੀ ਉਹਦੇ ਵਿੱਚ ਸੱਟਾਂ ਆਉਣਗੀਆਂ ਜਾਂ ਜੋ ਵੀ ਕੋਜ਼ ਆਫ ਡੈਥ ਆਏਗਾ ਜਾਂ ਜੋ ਵੀ ਰਿਪੋਰਟ ਆਏਗੀ, ਉਸ ਅਨੁਸਾਰ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਮੁੱਢਲੀ ਪੜਤਾਲ 'ਚ ਸਾਹਮਣੇ ਆਇਆ, ਉਹਨੇ ਬਿਆਨ ਦੇ ਵਿੱਚ ਕੀ ਲਿਖਵਾਇਆ, ਕੀ ਐਲੀਗੇਸ਼ਨ ਸੀ, ਕਿਸ ਕਰਕੇ ਵਿਵਾਦ ਹੋਇਆ, ਲੜਾਈ ਹੋਈ?
ਜੋ ਉਹਨਾਂ ਨੇ ਦੱਸਿਆ ਜੀ ਆਪਦੇ ਬਿਆਨਾਂ ਦੇ ਵਿੱਚ ਇਹੀ ਹੈ, ਇਹਨਾਂ ਦਾ ਪਹਿਲਾਂ ਵੀ ਜ਼ਮੀਨ ਨੂੰ ਲੈ ਕੇ ਆਪਸ 'ਚ ਭਰਾਵਾਂ ਦਾ ਵਿਵਾਦ ਚੱਲਦਾ ਸੀ। ਇਸੇ ਵਿਵਾਦ ਨੂੰ ਲੈ ਕੇ ਪਹਿਲਾਂ ਵੀ ਝਗੜਾ ਹੋਇਆ ਸੀ, ਪਹਿਲਾਂ ਵੀ ਇਹਨਾਂ ਦੇ ਉੱਤੇ ਕ੍ਰੋਸ ਐਫ ਆਈ ਆਰ ਇੱਕ ਰਜਿਸਟਰ ਹੋਈ ਵੀ ਹੈ ਇਹਨਾਂ ਦੀ ਆਪਸ ਦੇ ਵਿੱਚ, ਅਤੇ ਸੇਮ ਹੀ ਜ਼ਮੀਨ ਨੂੰ ਲੈ ਕੇ ਹੀ ਇਹਨਾਂ ਦਾ ਕੱਲ੍ਹ ਵੀ ਵਿਵਾਦ ਹੋਇਆ ਸੀ।
ਕੋਈ ਕੋਈ ਹਜੇ ਗ੍ਰਿਫਤਾਰੀ ਜਾਂ ਕੋਈ ਗੱਲਬਾਤ?
ਨਹੀਂ ਜੀ, ਹਜੇ ਅਸੀਂ ਪੋਸਟਮਾਰਟਮ ਦੀ ਰਿਪੋਰਟ ਦੀ ਵੇਟ ਕਰ ਰਹੇ ਹਾਂ। ਪੋਸਟਮਾਰਟਮ ਦੀ ਸਾਡੇ ਕੋਲ ਰਿਪੋਰਟ ਆਉਂਦੀ ਹੈ ਤਾਂ ਅਕੋਰਡਿੰਗਲੀ ਜੋ ਉਹਦੇ ਵਿੱਚ ਇੰਜਰੀਜ਼ ਆਉਣਗੀਆਂ ਜਾਂ ਕੋਜ਼ ਆਫ ਡੈਥ ਆਏਗੀ ਤਾਂ ਅਸੀਂ ਉਹਦੇ ਅਨੁਸਾਰ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਤੇ ਪਤਾ ਲੱਗਿਆ ਸਤਵਿੰਦਰ ਬੁੱਗਾ ਵੀ ਕਿਤੇ ਦਾਖਲ ਸੀ ਹਸਪਤਾਲ 'ਚ।
ਜੀ, ਸਤਵਿੰਦਰ ਬੁੱਗੇ ਵੱਲੋਂ ਵੀ ਐਮ ਐਲ ਆਰ, ਸਤਵਿੰਦਰ ਬੁੱਗਾ ਦੀ ਵੀ ਐਮ ਐਲ ਆਰ ਹੈਗੀ ਹੈ ਅਤੇ ਦਵਿੰਦਰ ਬੁੱਗਾ ਦੀ ਵੀ ਐਮ ਐਲ ਆਰ ਹੈਗੀ ਹੈ, ਬਟ ਜਿਹੜੀ ਉਹਨਾਂ ਦੀ ਸਤਵਿੰਦਰ ਬੁੱਗੇ ਦੀ ਹਜੇ ਸਟੇਟਮੈਂਟ ਨਹੀਂ ਹੋ ਪਾਈ ਹੈ ਕਿਉਂਕਿ ਉਹ ਮਿਲੇ ਨਹੀਂ, ਅਤੇ ਜਦੋਂ ਉਹਨਾਂ ਦੀ ਸਟੇਟਮੈਂਟ ਹੋਏਗੀ ਤਾਂ ਉਸ 'ਤੇ ਵੀ ਅਕੋਰਡਿੰਗਲੀ ਅਸੀਂ ਪ੍ਰੋਸੀਡ ਕਰਾਂਗੇ।
ਠੀਕ।
ਹਾਂਜੀ, ਕੱਲ੍ਹ ਮੈਂ ਆਪਣੇ ਖੇਤ ਦੇ ਵਿੱਚ ਦੇਖਣ ਵਾਸਤੇ ਗਿਆ ਕਿ ਕਿਹੜੇ ਪਾਸੇ ਕਿੰਨਾ ਖਾਦ ਪੈਣਾ ਹੈ, ਕਿੰਨੀ ਦਵਾਈ ਪੈਣੀ ਹੈ, ਬਾਕੀ ਕੀ ਕਰਨਾ ਚਾਹੀਦਾ। ਅਤੇ ਇਹ ਸਾਡੇ ਪਿੱਛੇ ਪਿੱਛੇ ਸਾਡੀ ਵੀਡੀਓ ਬਣਾਉਂਦਾ ਆਈ ਗਿਆ। ਅਸੀਂ ਹੋਰ ਦੂਰ ਚਲੇ ਗਏ, ਇਹ ਫੇਰ ਅੱਗੇ ਚਲੇ ਗਿਆ। ਅਸੀਂ ਹੋਰ ਦੂਰ ਚਲੇ ਗਏ, ਇਹ ਫੇਰ ਸਾਡੇ ਨੇੜੇ ਆ ਗਿਆ। ਅਸੀਂ ਹੋਰ ਦੂਰ ਚਲੇ ਗਏ, ਇਹ ਫੇਰ ਸਾਡੇ ਨੇੜੇ ਆ ਗਿਆ। ਸਾਨੂੰ ਉਕਸਾਉਂਦਾ ਸੀ। ਅਤੇ ਉਹ ਤੋਂ ਬਾਅਦ ਅਸੀਂ ਮੋਟਰ 'ਤੇ ਆ ਗਏ। ਮੋਟਰ 'ਤੇ ਆ ਕੇ ਇਹ ਫੇਰ ਸਾਨੂੰ ਤੰਗ ਪਰੇਸ਼ਾਨ ਕਰਨ ਲੱਗਿਆ। ਮੈਂ police ਨੂੰ ਕਾਲ ਕੀਤੀ ਵੀ ਇਹ ਤੰਗ ਪਰੇਸ਼ਾਨ ਕਰਦੇ ਨੇ। ਇਹਨੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ FATEHGARH SAHIB ਦਾ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਮਨਮੋਹਨ ਸਿੰਘ ਮਕਾਰੋਂਪੁਰ, ਜਿਹੜਾ ਮੇਰਾ ਵੱਡਾ ਭਰਾ ਏ, ਉਹਨੂੰ ਫੋਨ ਕਰਕੇ ਇਹਨੇ ਬੁਲਾ ਲਿਆ ਦਵਿੰਦਰ ਸਿੰਘ ਨੇ। ਉਹਨੇ ਆ ਕੇ ਕਾਰ ਸਿੱਧੀ ਮੇਰੇ ਉੱਪਰ ਚੜ੍ਹਾਤੀ। ਉੱਥੇ ਗਵਾਹ ਸੀਗੇ ਜਿਨ੍ਹਾਂ ਨੇ ਇਹ ਸਾਰਾ ਕੁਝ ਦੇਖਿਆ। ਮੈਂ ਬੋਨਟ ਦੇ ਉੱਪਰ ਬੁੜਕ ਕੇ ਡਿੱਗ ਗਿਆ ਅਤੇ ਸ਼ੀਸ਼ੇ ਨਾਲ ਜਾ ਵੱਜਿਆ। ਜਿਉਂ ਹੀ ਮੈਂ ਥੱਲੇ ਡਿੱਗਿਆ ਅਤੇ ਦਵਿੰਦਰ ਸਿੰਘ ਉਹਨੂੰ ਸਿੱਧਾ, ਜਦੋਂ ਗੱਡੀ ਲੈ ਕੇ ਆ ਰਿਹਾ ਸੀ ਤਾਂ ਦਵਿੰਦਰ ਸਿੰਘ ਸਿੱਧਾ ਇਹਨੂੰ ਕਹਿ ਰਿਹਾ ਸੀ ਵੀ ਚੜ੍ਹਾ ਦੇ ਉੱਪਰ ਗੱਡੀ, ਇਹਨੂੰ ਅੱਜ ਮਾਰ ਕੇ ਛੱਡਣਾ। ਅਤੇ ਮੈਂ ਜਦੋਂ ਥੱਲੇ ਗਿਰਿਆ, ਇਹਨੇ ਦੋਨੇ ਜਣਿਆਂ ਨੇ ਮੇਰੀ ਮਾਰਕੁੱਟ ਸ਼ੁਰੂ ਕਰਤੀ। ਉੱਥੇ ਜਿਹੜੇ ਬੰਦੇ ਸੀਗੇ ਉਹਨਾਂ ਨੇ ਛਡਾਇਆ ਅਤੇ ਉਹ ਤੋਂ ਬਾਅਦ police ਆ ਗਈ। police ਪੁੱਛਦੀ ਵੀ ਅਸੀਂ ਜਿਹੜਾ ਹੈਗਾ ਕੀ ਮਾਮਲਾ ਹੈ ਜਿਹੜਾ ਤੁਹਾਡਾ ਹੈਗਾ। ਮੈਂ ਜਿਹੜੀ police ਪਾਰਟੀ ਆਈ, ਐਸ ਐਚ ਓ ਸਾਹਿਬ, ਉਹਨਾਂ ਦੇ ਨਾਲ ਅੱਠ ਦਸ ਬੰਦੇ ਜਿਹੜੇ ਸੀਗੇ, ਮੈਂ ਉਹਨਾਂ ਨੂੰ ਦੱਸਣ ਲੱਗ ਗਿਆ ਕਿ ਆਹ ਜਿਹੜਾ ਟਰਾਂਸਫਾਰਮਰ ਹੈ, ਇਹ ਜਦੋਂ ਅਸੀਂ ਜ਼ਮੀਨ ਖਰੀਦੀ ਇਹ ਸਰਵਣ ਸਿੰਘ ਦੇ ਨਾਂ ਦਾ, ਜਿਹੜਾ ਕਿ ਇਹ ਲੱਗਿਆ ਹੋਇਆ ਸੀਗਾ। ਜਿਨ੍ਹਾਂ ਜਿਨ੍ਹਾਂ ਦੇ ਨਾਮ ਜ਼ਮੀਨ ਲੱਗੀ ਹੈ ਉਸ ਟਰਾਂਸਫਾਰਮ ਦੇ ਵਿੱਚ ਉਹਨਾਂ ਉਹਨਾਂ ਦਾ ਹਿੱਸਾ ਹੈਗਾ। ਉਸ ਟਰਾਂਸਫਾਰਮਰ ਦੇ ਵਿੱਚ ਮੇਰਾ ਹਿੱਸਾ, ਉਹਦੇ ਨਾਲ ਹੀ ਟਰਾਂਸਫਾਰਮਰ ਇੱਕ ਮਨਮੋਹਨ ਸਿੰਘ ਨੇ ਲਵਾ ਲਿਆ ਅਤੇ ਇਹਨਾਂ ਨੇ ਉਸ ਟਰਾਂਸਫਾਰਮਰ ਦੇ ਆਲੇ ਦੁਆਲੇ ਆਪਣੀ ਕਿਆਰੀ ਬਣਾ ਲਈ। ਯਾਨੀ ਉਸ ਟਰਾਂਸਫਾਰਮਰ ਦੇ ਵਿੱਚ ਮੇਰਾ ਜਿਹੜਾ ਹਿੱਸਾ ਹੈ ਅਤੇ ਬਾਵਜੂਦ ਇਸ ਦੇ ਮੈਂ ਉੱਥੇ ਕੋਈ ਦਖਲ ਨਹੀਂ ਦਿੰਦਾ। ਅਤੇ ਤੀਸਰਾ ਟਰਾਂਸਫਾਰਮਰ ਜਿਹੜਾ ਤੀਸਰਾ ਕਨੈਕਸ਼ਨ ਬਿਜਲੀ ਦਾ, ਉਹ ਮੈਂ ਆਪਣਾ ਅੱਡ ਲਵਾਇਆ, ਜਿੱਥੇ ਮੇਰਾ ਬੋਰ ਹੋਇਆ ਹੋਇਆ, ਜਿੱਥੇ ਮੇਰਾ ਚੁਬੱਚਾ ਹੈ, ਜਿੱਥੇ ਮੇਰਾ ਟਰਾਂਸਫਾਰਮਰ ਹੈ। ਅਤੇ ਉੱਥੇ ਆ ਕੇ ਇਹ ਦੋਨੇ ਜਣੇ ਉੱਥੇ ਦਖਲਅੰਦਾਜ਼ੀ ਕਰਦੇ ਨੇ। ਮੇਰੀਆਂ ਸਬਜ਼ੀਆਂ ਛੇ ਸੱਤ ਵਾਰ ਇਹਨਾਂ ਨੇ ਮੇਰੀਆਂ ਸਬਜ਼ੀਆਂ ਪੱਟਤੀਆਂ ਅਤੇ ਜਦ ਕਿ ਇਹਨਾਂ ਨੂੰ ਇਸ ਤਰ੍ਹਾਂ ਕਰਨ ਦਾ ਉੱਥੇ ਕੋਈ ਅਧਿਕਾਰ ਨਹੀਂ ਹੈ। ਦਵਿੰਦਰ ਸਿੰਘ ਦੇ ਨਾਂ ਦਾ ਉੱਥੇ ਕੋਈ ਵੀ ਟਰਾਂਸਫਾਰਮਰ ਨਹੀਂ ਹੈ। ਬਾਵਜੂਦ ਇਸ ਦੇ ਆ ਕੇ ਇਹ ਫੇਰ ਦਖਲਅੰਦਾਜ਼ੀ ਕਰਦੇ ਨੇ।
ਤੇ ਬਾਈ ਜੀ, ਜਿਹੜੀ ਵੀਡੀਓ ਸੋਸ਼ਲ ਮੀਡੀਆ 'ਤੇ ਤੁਹਾਡੇ ਵੱਲੋਂ ਵਾਇਰਲ ਹੋ ਰਹੀ ਹੈ ਵੀ ਤੁਸੀਂ ਸੋਟੀ ਡੰਡੇ ਜਿਹੇ ਮਾਰਦੇ ਆ, ਉਹ ਕਿਆ ਸੀਗਾ ਮਾਮਲਾ?
ਅਤੇ ਉਹ ਤੋਂ ਬ- ਜਦੋਂ ਇਹ ਫੇਸਬੁੱਕ ਤੇ ਲਾਈਵ ਹੋ ਕੇ ਜਦੋਂ ਦਸ ਵਾਰੀ ਇਹ ਬੰਦਾ ਫੇਸਬੁੱਕ ਤੇ ਮੈਨੂੰ ਐਕਸਪੋਜ਼ ਕਰ ਰਿਹਾ ਹੈ, ਜਿੱਥੇ ਮੈਂ ਜਾਂਦਾ ਉੱਥੇ ਮੇਰੀ ਵੀਡੀਓ ਬਣਾਉਣ ਲੱਗ ਜਾਂਦਾ, ਜਿੱਥੇ ਮੈਂ ਜਾਂਦਾ ਉੱਥੇ ਮੇਰੀ ਵੀਡੀਓ ਬਣਾਉਣ ਲੱਗ ਜਾਂਦਾ। ਮੈਂ ਸਿਵਲ ਕੱਪੜਿਆਂ 'ਚ ਹੈ, ਮੈਂ ਉੱਥੇ ਮੇਰੀ ਵੀਡੀਓ ਬਣਾਉਣ ਲੱਗ ਜਾਂਦਾ। ਮੈਂ ਟਰੈਕਟਰ ਨਾਲ ਆਪਣੇ ਖੇਤਾਂ 'ਚ ਕੰਮ ਕਰ ਰਿਹਾ, ਉੱਥੇ ਮੇਰੀ ਵੀਡੀਓ ਬਣਾਉਣ ਲੱਗ ਜਾਂਦਾ। ਮੈਂ ਆਪਣੇ ਕਿਸੇ ਪਰਿਵਾਰ ਨਾਲ ਗਿਆ ਹੋਇਆ, ਮੇਰੀ ਉੱਥੇ ਵੀਡੀਓ ਬਣਾਉਣ ਲੱਗ ਜਾਂਦਾ। ਮੇਰਾ ਬੇਟਾ ਆਇਆ, ਉਹਨੂੰ ਮੈਂ ਕਿਹਾ ਬੀਜ ਲੈ ਆ, ਇਹ ਮੇਰੇ ਬੇਟੇ ਦੀ, ਮੈਂ ਉਹ ਬੀਜ ਗੱਡੀ 'ਚ ਰੱਖਣ ਲੱਗਿਆ ਤੇ ਉਹਦੀ ਵੀਡੀਓ ਬਣਾ ਬਣਾ ਕੇ ਫੇਸਬੁੱਕ ਤੇ ਪਾਤੀ। ਤੇ ਜਦੋਂ ਬੰਦਾ ਦਸ ਵਾਰੀ ਕੋਈ ਇਸ ਤਰੀਕੇ ਨਾਲ ਗਲਤ ਬੰਦੇ ਨੂੰ ਐਕਸਪੋਜ਼ ਕਰਦਾ ਹੈ, ਫਿਰ ਇੱਕ ਵਾਰੀ ਤਾਂ ਬੰਦਾ ਆਪਣੇ ਤਰੀਕੇ ਨਾਲ ਉਸ ਗੱਲ ਦਾ ਜਵਾਬ ਦਿੰਦਾ, ਨਹੀਂ ਤਾਂ ਲੋਕ ਇਹ ਕਹਿਣਗੇ ਵੀ ਹਾਂ ਇਸ ਬੰਦੇ ਦੇ ਵਿੱਚ ਕੋਈ ਨਾ ਕੋਈ ਕਮੀ ਹੈ, ਇਸ ਬੰਦੇ ਦੀ ਕੋਈ ਨਾ ਕੋਈ ਗਲਤੀ ਹੈ, ਜੇ ਤੁਸੀਂ ਜਵਾਬ ਨਹੀਂ ਦਿੰਦੇ। ਮੈਂ ਬਹੁਤ ਸਾਰੇ ਜਿਹੜੇ ਹੈਗੇ ਨਿਊਜ਼ ਚੈਨਲਾਂ ਦੇ ਉੱਤੇ ਆਪਣੀ ਗੱਲਬਾਤ ਰੱਖ ਚੁੱਕੇ ਹਾਂ, ਬਹੁਤ ਸਾਰੇ ਜਿਹੜੇ ਮੀਡੀਆ ਹਾਊਸ ਹੈ ਉੱਥੇ ਮੈਂ ਆਪਣੀ ਗੱਲ ਰੱਖ ਚੁੱਕਿਆ, ਗੱਲ ਸਾਰੀ ਉੱਥੇ ਕਲੀਅਰ ਹੈ। ਤੇ ਜਦੋਂ ਇਹ ਫੇਸਬੁੱਕ ਤੇ ਫੇਰ ਲਾਈਵ ਹੋ ਕੇ ਮੈਨੂੰ ਐਕਸਪੋਜ਼ ਕਰ ਰਿਹਾ ਹੈ, ਗਲਤ ਬੋਲ ਰਿਹਾ, ਗਲਤ ਬਿਆਨਬਾਜ਼ੀ ਕਰ ਰਿਹਾ ਹੈ, ਫੇਰ ਬੰਦੇ ਨੂੰ ਗੁੱਸਾ ਆਉਂਦਾ ਹੀ ਹੈ। ਤੇ ਉਹਨੂੰ ਇਸ ਤਰ੍ਹਾਂ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਤੂੰ ਆਪਣੇ ਕਾਗਜ਼ਾਂ ਦੀ ਲੜਾਈ ਜਿਹੜੀ ਹੈਗੀ ਹੈ ਉਹ ਲੜ, ਜਦ ਕਿ ਸਾਡੇ ਕੇਸ ਚੱਲਦੇ ਨੇ, ਪੰਦਰਾਂ ਅਠਾਰਾਂ ਕੇਸ ਚੱਲਦੇ ਨੇ ਸਾਡੇ, ਤੂੰ ਆਪਣੇ ਕੋਰਟ ਦੇ ਵਿੱਚ ਪੱਖ ਰੱਖ, ਤੇਰਾ ਵਕੀਲ ਤੇਰੇ ਪੱਖ ਰੱਖੇ। ਤੂੰ ਸਾਨੂੰ ਇਹ ਪ੍ਰਵੋਕ ਕਰਦਾ ਹੈ, ਸਾਨੂੰ ਉਕਸਾਉਣਾ ਹੈ, ਤੇਰਾ ਇਹ ਗਲਤ ਕੰਮ ਹੈ, ਤੂੰ ਕਿਉਂ ਇਸ ਤਰੀਕੇ ਨਾਲ ਕਰਦਾ ਹੈ? ਇਹ ਸਾਰੀ ਜਿਹੜੀ ਕਾਰਵਾਈ ਹੈ ਕੋਰਟ ਦਾ ਮਾਮਲਾ ਹੈਗਾ, ਤੂੰ ਕੋਰਟ ਦੇ ਵਿੱਚ ਜਾ ਕੇ ਗੱਲ ਕਰ। ਸਾਨੂੰ ਉਕਸਾਉਣ ਦਾ ਮਤਲਬ ਜਿੱਥੇ ਤੇਰਾ ਜਿੱਥੇ ਤੇਰਾ ਬੋਰ ਹੈ ਤੂੰ ਉੱਥੇ ਜਾ, ਅਸੀਂ ਤੈਨੂੰ ਤੰਗ ਨਹੀਂ ਕਰਦੇ, ਤੂੰ ਸਾਨੂੰ ਤੰਗ ਪਰੇਸ਼ਾਨ ਕਰਦਾ ਹੈ।
ਇੱਕ ਉਹਨਾਂ ਨੇ ਦੋਸ਼ ਲਾਇਆ ਵੀ ਜਿਹੜਾ ਵੀ ਉਹਨਾਂ ਦੀ ਮਿਸਿਜ਼ ਨੂੰ ਧੱਕਾ ਤੁਸੀਂ ਮਾਰਿਆ ਤੇ ਗਿਰ ਗਈ, ਬੇਹੋਸ਼ ਹੋ ਗਈ ਤੇ ਉਹਦੇ ਕਰਕੇ ਡੈਥ ਹੋਈ ਹੈ ਜੀ, ਇਹ 'ਚ ਕੀ ਸੱਚਾਈ ਹੈ?
ਜੀ ਬਿਲਕੁਲ ਇਹ ਬੇਬੁਨਿਆਦ ਹੈ, ਸਰਾਸਰ ਇਹ ਗੱਲ ਝੂਠ ਹੈ। ਉਸ ਵੇਲੇ police ਪਾਰਟੀ ਐਸਐਚਓ ਸਾਹਿਬ, ਸੱਤ ਅੱਠ ਬੰਦੇ ਉਹਨਾਂ ਦੇ ਨਾਲ, ਅੱਠ ਦਸ ਬੰਦੇ ਉਹਨਾਂ ਦੇ ਨਾਲ ਜਿਹੜੇ ਹੋਣਗੇ, ਤੇ ਮੈਂ ਉਹਨਾਂ ਨੂੰ ਇਹ ਸਮਝਾ ਰਿਹਾ ਕਿ ਆਹ ਕਿਆਰੀ ਉਹਨਾਂ ਦੀ ਹੈ, ਆਹ ਕਿਆਰੀ ਮੇਰੀ ਹੈ, ਮੇਰੀ ਕਿਆਰੀ ਵੱਲ ਮੂੰਹ ਕਰਕੇ ਅਸੀਂ ਖੜੇ ਹਾਂ। ਐਸਐਚਓ ਸਾਹਿਬ ਸਾਰੇ ਜਿੰਨੇ ਵੀ ਮੇਰਾ ਰਿਸ਼ਤੇਦਾਰ ਵੀ ਖੜਾ ਹੈ, ਅਸੀਂ ਸਾਰੇ ਉਧਰ ਵੱਲ ਨੂੰ ਮੂੰਹ ਕਰਕੇ ਖੜੇ ਹਾਂ। ਉਹਦੀ ਵਾਈਫ ਪਿੱਛੇ ਖੜੀ ਖੜੀ ਗਿਰ ਗਈ। ਤੇ ਉਹ ਤੋਂ ਬਾਅਦ ਜਿਹੜੇ police ਮੁਲਾਜ਼ਮ ਸੀਗੇ ਉਹਨਾਂ ਨੇ ਉਹਨਾਂ ਦੇ ਪੈਰ ਵੀ ਝੱਸੇ, ਹੱਥਾਂ ਦੀਆਂ ਤਲੀਆਂ ਮਲੀਆਂ, ਮੂੰਹ 'ਚ ਪਾਣੀ ਵੀ ਪਾਇਆ। ਉਹ ਤੋਂ ਬਾਅਦ ਇਹ ਚੱਕ ਕੇ ਇਹ ਹਸਪੀਟਲ ਉਹਨੂੰ ਲੈ ਗਏ ਤੇ ਉਹ ਤੋਂ ਬਾਅਦ ਮੈਨੂੰ ਮੇਰੇ ਰਿਸ਼ਤੇਦਾਰ ਚੱਕ ਕੇ ਹਸਪੀਟਲ ਖੇੜੇ ਲੈ ਗਏ ਹੈ। ਉਹ ਤੋਂ ਪਹਿਲਾਂ ਅਸੀਂ ਜਾਂਦੇ ਜਾਂਦੇ ਥਾਣੇ ਇਹਨਾਂ ਦੇ ਖਿਲਾਫ ਜੋ ਇਹਨਾਂ ਨੇ ਕਾਰਵਾਈ ਕੀਤੀ, ਮੇਰੇ ਤੇ ਗੱਡੀ ਚੜ੍ਹਾਈ, ਮੈਨੂੰ ਦੋਨੇ ਜਣਿਆਂ ਨੇ ਰਲ ਕੇ ਮਾਰਨ, ਜਾਨੋਂ ਮਾਰਨ ਦੀ ਨੀਅਤ ਨਾਲ ਮੇਰੇ ਤੇ ਗੱਡੀ ਚੜ੍ਹਾਈ। ਅਸੀਂ ਉਹ ਦਰਖਾਸਤ ਥਾਣੇ ਲਿਖਾ ਕੇ ਫਿਰ ਮੈਨੂੰ ਹਸਪੀਟਲ ਹਸਪੀਟਲ ਲੈ ਕੇ ਗਏ ਹਾਂ। ਤੇ ਮੇਰੇ ਖਿਲਾਫ ਜੋ ਇਹ ਕੁਝ ਬੋਲ ਰਹੇ ਨੇ ਉਹ ਸਰਾਸਰ ਝੂਠ ਹੈ, ਸਰਾਸਰ ਗਲਤ ਹੈ।